ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਅੱਜ ਅਸੀਂ Ghar di canteen ਵਿੱਚ ਬਹੁਤ ਹੀ ਟੇਸਟੀ ਖਸਤਾ ਆਟਾ ਮੇਥੀ ਮਟਰੀ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਮਟਰੀ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਜੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਨੂੰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਪਰਤਦਾਰ ਮਟਰੀ ਬਣਾਉਣ ਵਾਸਤੇ ਅਸੀਂ ਲਿਆ ਜੀ ਇੱਕ ਕੌਲੀ ਕਣਕ ਦਾ ਆਟਾ ਤੇ ਆਪਾਂ ਇੱਕ ਮੁੱਠੀ ਹਰੀ ਮੇਥੀ ਲਈ ਹੈ ਜੀ। ਇਹਨੂੰ ਧੋ ਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੇ ਜਦੋਂ ਵੀ ਤੁਸੀਂ ਮੇਥੀ ਲੈਣੀ ਹੈ, ਸਿਰਫ ਇਹਦੇ ਤੁਸੀਂ ਪੱਤੇ ਪੱਤੇ ਲੈਣੇ ਆ, ਮੋਟੀਆਂ ਡੰਡੀਆਂ ਨਹੀਂ ਲੈਣੀਆਂ ਜੀ। ਸਭ ਤੋਂ ਪਹਿਲਾਂ ਅਸੀਂ ਮੇਥੀ ਨੂੰ ਕੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਮੇਥੀ ਨੂੰ ਬਰੀਕ ਬਰੀਕ ਕੱਟ ਕੇ ਤੇ ਤਿਆਰ ਕਰ ਲਵਾਂਗੇ। ਹੁਣ ਅਸੀਂ ਇਹਨੂੰ ਘਿਓ ਵਿੱਚ ਥੋੜਾ ਜਿਹਾ ਭੁੰਨਾਂਗੇ ਤਾਂ ਕਿ ਇਹਦਾ ਕੜਵਾਪਨ ਖਤਮ ਹੋ ਜਾਏ ਤੇ ਆਪਣੀ ਮਟਰੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬਣੇ। ਕੜਾਹੀ ਵਿੱਚ ਅਸੀਂ ਇੱਕ ਚਮਚਾ ਦੇਸੀ ਘਿਓ ਦਾ ਪਾਵਾਂਗੇ ਜੀ। ਘਿਓ ਨੂੰ ਅਸੀਂ ਹਲਕਾ ਜਿਹਾ ਗਰਮ ਕੀਤਾ, ਇਹਦੇ ਵਿੱਚ ਅਸੀਂ ਇੱਕ ਚੁਟਕੀ ਹਿੰਗ ਪਾ ਦਾਂਗੇ। ਇਸ ਦੇ ਨਾਲ ਹੀ ਅਸੀਂ ਇਹ ਵਾਲੀ ਕੱਟੀ ਹੋਈ ਸਾਰੀ ਮੇਥੀ ਇਹਨੂੰ ਕੜਾਹੀ ਵਿੱਚ ਪਾਵਾਂਗੇ। ਮੇਥੀ ਨੂੰ ਅਸੀਂ ਘਿਓ ਦੇ ਵਿੱਚ ਭੁੰਨ ਕੇ ਤਿਆਰ ਕਰ ਲਵਾਂਗੇ। ਮੇਥੀ ਨੂੰ ਅਸੀਂ 3-4 ਮਿੰਟ ਵਾਸਤੇ ਘਿਓ ਦੇ ਨਾਲ ਪਕਾ ਲਿਆ ਜੀ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਦੇਵਾਂਗੇ। ਓਨੀ ਦੇਰ ਅਸੀਂ ਮਟਰੀ ਵਾਸਤੇ ਆਟਾ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਆਟੇ ਨੂੰ ਇੱਕ ਥਾਲੀ ਵਿੱਚ ਕੱਢ ਲਾਂਗੇ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ 3 ਚਮਚੇ ਆਪਾਂ ਸੂਜੀ ਲਈ ਹੈ ਜੀ, ਇਹ ਪਾ ਦਾਂਗੇ। ਉਹੀ ਚਮਚ ਜਿਹਦੇ ਨਾਲ ਅਸੀਂ ਸੂਜੀ ਮਿਣ ਕੇ ਲਈ, ਉਸੇ ਚਮਚ ਨਾਲ ਆਪਾਂ ਬੇਸਣ ਨੂੰ ਮਿਣ ਕੇ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚਾ ਅਜਵਾਇਣ। ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਤੁਸੀਂ ਰਗੜ ਕੇ ਪਾਉਣਾ ਹੈ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ ਜੀ। ਚਮਚੇ ਦਾ ਚੌਥਾ ਹਿੱਸਾ ਲਿਆ ਜੀ ਆਪਾਂ ਜੀਰਾ। ਇਸ ਦੇ ਨਾਲ ਹੀ ਚਮਚੇ ਦਾ ਹੀ ਚੌਥਾ ਹਿੱਸਾ ਅਸੀਂ ਹਲਦੀ ਪਾ ਦਾਂਗੇ। ਹਲਦੀ ਦੇ ਨਾਲ ਮਟਰੀ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੇ ਸਵਾਦ ਦੇ ਅਨੁਸਾਰ ਆਪਾਂ ਨਮਕ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਮੇਥੀ ਜਿਹੜੀ ਕਿ ਆਪਾਂ ਘਿਓ ਵਿੱਚ ਥੋੜੀ ਜਿਹੀ ਫਰਾਈ ਕੀਤੀ ਸੀ, ਇਹਨੂੰ ਪਾ ਦਾਂਗੇ। ਮਟਰੀ ਆਪਣੀ ਖਸਤਾ ਬਣੇ, ਆਪਾਂ ਇਹਦੇ ਵਿੱਚ 2 ਚਮਚ ਘਿਓ ਦੇ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰ ਲਵਾਂਗੇ ਤੇ ਚੈੱਕ ਕਰਾਂਗੇ ਕਿ ਇਹਦੇ ਵਿੱਚ ਘਿਓ ਬਿਲਕੁਲ ਠੀਕ ਹੈ। ਜੇ ਇਹਦੀ ਸਹੀ ਤਰੀਕੇ ਨਾਲ ਮੁੱਠੀ ਬਣਨ ਲੱਗ ਜੇਗੀ ਫਿਰ ਸਾਡਾ ਇਹਦੇ ਵਿੱਚ ਘਿਓ ਬਿਲਕੁਲ ਠੀਕ ਹੈ, ਨਹੀਂ ਤੇ ਆਪਾਂ 1-2 ਚਮਚੇ ਇਹਦੇ ਵਿੱਚ ਹੋਰ ਪਾਵਾਂਗੇ। ਹਜੇ ਇਹਦੇ ਵਿੱਚ ਆਪਾਂ ਜਿਹੜਾ ਘਿਓ ਪਾਇਆ ਹੈ ਘੱਟ ਹੈ, ਕਿਉਂਕਿ ਆਟਾ ਸਾਡਾ ਜੁੜ ਨਹੀਂ ਰਿਹਾ। ਆਹ ਦੇਖੋ, ਇਹਦੀ ਮੁੱਠੀ ਨਹੀਂ ਬਣ ਰਹੀ। ਅਸੀਂ ਇਹਦੇ ਵਿੱਚ 2 ਚਮਚੇ ਘਿਓ ਦੇ ਹੋਰ ਪਾ ਦਾਂਗੇ।
ਤੇ ਫਿਰ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਲਾਉਂਦੇ ਹਾਂ। ਹੁਣ ਅਸੀਂ ਚੈੱਕ ਕਰਦੇ ਹਾਂ ਕਿ ਜਿਹੜਾ ਅਸੀਂ ਆਟੇ ਵਿੱਚ ਮੋਇਨ ਪਾਇਆ ਬਿਲਕੁਲ ਠੀਕ ਹੈ। ਇੱਕ ਮੁੱਠੀ ਬਣਾ ਕੇ ਦੇਖਦੇ ਹਾਂ ਜੀ। ਆਹ ਦੇਖੋ ਜੀ, ਆਪਣੀ ਮੁੱਠੀ ਬਿਲਕੁਲ ਬਣ ਰਹੀ ਹੈ। ਜਿਹੜਾ ਆਟੇ ਵਿੱਚ ਆਪਾਂ ਘਿਓ ਪਾਇਆ ਬਿਲਕੁਲ ਠੀਕ ਹੈ। ਹੁਣ ਅਸੀਂ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਬਿਲਕੁਲ ਸਖਤ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟਾ ਆਪਾਂ ਜ਼ਿਆਦਾ ਨਰਮ ਨਹੀਂ ਗੁੰਨਣਾ। ਇਹਦੇ ਵਿੱਚ ਅਸੀਂ ਪਾਵਾਂਗੇ ਜੀ 1 ਚਮਚਾ ਸਫੇਦ ਤਿਲ। ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੇ ਆ ਤਾਂ ਪਾ ਦਿਓ, ਨਹੀਂ ਪਾਣੇ ਤੇ ਨਾ ਪਾਓ ਜੀ, ਤੁਹਾਡੀ ਆਪਣੀ ਚੁਆਇਸ ਹੈ ਜੀ। ਇਹਦੇ ਵਿੱਚ ਮੈਂ ਕਾਲੀ ਮਿਰਚ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕੀਤਾ। ਜੇਕਰ ਤੁਹਾਨੂੰ ਕਾਲੀ ਮਿਰਚ ਦਾ ਟੇਸਟ ਪਸੰਦ ਹੈ ਤਾਂ ਤੁਸੀਂ ਪਾ ਸਕਦੇ ਹੋ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰਾਂਗੇ। ਪਾਣੀ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਪਾਵਾਂਗੇ ਕਿਉਂਕਿ ਆਟਾ ਆਪਾਂ ਸਖਤ ਗੁੰਨਣਾ ਹੈ। ਆਹ ਦੇਖੋ ਜੀ, ਆਟੇ ਨੂੰ ਅਸੀਂ ਇਸ ਤਰੀਕੇ ਨਾਲ ਸਖਤ ਗੁੰਨ ਕੇ ਤਿਆਰ ਕਰ ਲਿਆ ਹੈ ਜੀ। ਹੁਣ ਅਸੀਂ ਇਹਨੂੰ 10 ਮਿੰਟ ਦੀ ਰੈਸਟ ਦੇਵਾਂਗੇ। ਇਹਨੂੰ ਅਸੀਂ ਢੱਕ ਕੇ ਰੱਖ ਦਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਕੱਪੜੇ ਦੇ ਨਾਲ ਢੱਕ ਕੇ ਰੱਖਾਂਗੇ ਤੇ ਇਸ ਦੇ ਬਾਅਦ ਆਪਾਂ ਮਟਰੀ ਬਣਾਉਣੀ ਸ਼ੁਰੂ ਕਰਾਂਗੇ। ਕੌਲੀ ਵਿੱਚ ਅਸੀਂ 2 ਚਮਚ ਮੈਦਾ ਲਿਆ ਜੀ। ਇਹਦੇ ਵਿੱਚ ਅਸੀਂ 2 ਚਮਚ ਘਿਓ ਦੇ ਪਾ ਕੇ ਇੱਕ ਪੇਸਟ ਜੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਮੈਦੇ ਦੀ ਜਗ੍ਹਾ ਆਟਾ ਵੀ ਲੈ ਸਕਦੇ ਹੋ। ਮੈਂ ਇਹਦੇ ਵਿੱਚ 3 ਚਮਚੇ ਘਿਓ ਦੇ ਪਾਏ ਨੇ। ਪਹਿਲਾਂ ਮੈਂ 2 ਪਾਏ ਸੀ, ਫਿਰ ਮੈਨੂੰ ਘਿਓ ਘੱਟ ਲੱਗਾ ਤੇ ਮੈਂ 1 ਚਮਚਾ ਇਹਦੇ 'ਚ ਹੋਰ ਐਡ ਕੀਤਾ ਜੀ। ਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਦਾ ਇੱਕ ਸਮੂਥ ਜਿਹਾ ਆਪਾਂ ਪੇਸਟ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਆਪਾਂ ਮਟਰੀ ਬਣਾਉਂਦੇ ਸਮੇਂ ਮਟਰੀ ਦੇ ਵਿੱਚ ਆਪਾਂ ਲਾਣਾ ਹੈ ਤੇ ਜਿਹਦੇ ਨਾਲ ਕਿ ਆਪਣੀ ਬਹੁਤ ਹੀ ਲੇਅਰ ਵਾਲੀ ਮਟਰੀ ਬਣ ਕੇ ਤਿਆਰ ਹੋਏਗੀ, ਜਿਹਦੀਆਂ ਪਰਤਾਂ ਬਹੁਤ ਸੋਹਣੀਆਂ ਬਣ ਕੇ ਤਿਆਰ ਹੋਣਗੀਆਂ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ। 10 ਮਿੰਟ ਹੋ ਗਏ ਨੇ ਜੀ। ਹੁਣ ਅਸੀਂ ਆਟੇ ਨੂੰ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਆਟਾ ਆਪਣਾ ਹੋਰ ਵੀ ਜ਼ਿਆਦਾ ਸਖਤ ਹੋ ਗਿਆ ਕਿਉਂਕਿ ਆਪਾਂ ਇਹਦੇ ਵਿੱਚ ਸੂਜੀ ਪਾਈ ਸੀ ਤੇ ਜਦੋਂ ਆਪਾਂ ਆਟੇ ਨੂੰ ਗੁੰਨਿਆ ਸੀ ਉਸ ਸਮੇਂ ਥੋੜ੍ਹਾ ਜਿਹਾ ਸੌਫਟ ਸੀ। ਤੇ ਹੁਣ ਅਸੀਂ ਇਹਦੀ ਮਟਰੀ ਬਣਾ ਕੇ ਕਰਦੇ ਹਾਂ ਜੀ ਤਿਆਰ। ਇਸ ਤਰ੍ਹਾਂ ਅਸੀਂ ਇੱਕ ਵੱਡਾ ਸਾਰਾ ਪੇੜਾ ਲਵਾਂਗੇ ਤੇ ਮੈਂ ਇਸ ਤਰ੍ਹਾਂ ਇਹਨੂੰ ਚੋਪਿੰਗ ਬੋਰਡ ਤੇ ਬਣਾ ਰਹੀ ਹਾਂ। ਤੁਸੀਂ ਚਾਹੋ ਤੇ ਇਹਨੂੰ ਚਕਲੇ ਵੇਲਣੇ ਤੇ ਵੀ ਬਣਾ ਸਕਦੇ ਹੋ, ਕਿਉਂਕਿ ਆਟਾ ਸਖਤ ਹੈ ਤੇ ਇਹਦਾ ਪੇੜਾ ਥੋੜ੍ਹਾ ਸਹੀ ਨਹੀਂ ਬਣੇਗਾ। ਇਸ ਤਰ੍ਹਾਂ ਇੱਕ ਵੱਡਾ ਸਾਰਾ ਪੇੜਾ ਲਿਆ ਹੈ ਤੇ ਇਹਨੂੰ ਅਸੀਂ ਰੋਟੀ ਦੇ ਵਾਂਗ ਵੇਲ ਲਵਾਂਗੇ। ਇਹ 'ਤੇ ਆਪਾਂ ਕੋਈ ਵੀ ਸੁੱਕਾ ਆਟਾ ਨਹੀਂ ਲਾਇਆ ਕਿਉਂਕਿ ਆਟਾ ਆਪਣਾ ਸਖਤ ਹੈ ਤੇ ਬੜੇ ਆਰਾਮ ਨਾਲ ਇਹਦੀ ਰੋਟੀ ਵੇਲ ਗਈ ਹੈ। ਇੱਕ ਆਪਾਂ ਵੱਡੀ ਸਾਰੀ ਰੋਟੀ ਵੇਲ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਦੀ ਅਸੀਂ ਇਹਦੀ ਇੱਕ ਗੋਲ ਰੋਟੀ ਵੇਲ ਲਈ ਹੈ ਤੇ ਦੇਖੋ ਜੀ, ਰੋਟੀ ਸਾਡੀ ਨਾ ਹੀ ਬਹੁਤੀ ਮੋਟੀ ਤੇ ਨਾ ਹੀ ਬਹੁਤ ਪਤਲੀ ਹੈ ਜੀ। ਹੁਣ ਅਸੀਂ ਇਹ ਵਾਲੀ ਜਿਹੜੀ ਆਪਾਂ ਪੇਸਟ ਬਣਾਈ ਸੀ ਮੈਦੇ ਤੇ ਘਿਓ ਦੀ, ਉਹ ਇਸ ਤੇ ਲਗਾ ਦਾਂਗੇ। ਇਹਦੇ ਨਾਲ ਇਹਦੀਆਂ ਲੇਅਰਸ ਬਹੁਤ ਵਧੀਆ ਬਣਨਗੀਆਂ।
ਥੋੜਾ ਜਿਹਾ ਆਪਾਂ ਸੁੱਕਾ ਮੈਦਾ ਉਹਦੇ ਨਾਲ ਡਸਟ ਕਰ ਦਾਂਗੇ। ਇਹਨੂੰ ਜਿਵੇਂ ਆਪਾਂ ਨੋਰਮਲ ਚੌਰਸ ਪਰੌਂਠੀ ਬਣਾਉਂਦੇ ਆ, ਉਸ ਤਰੀਕੇ ਨਾਲ ਹੀ ਇਸ ਤਰ੍ਹਾਂ ਇਹ ਵਾਲੀਆਂ ਸਾਈਡਾਂ ਨੂੰ ਫੋਲਡ ਕਰ ਦੇਣਾ ਹੈ ਜੀ। ਹੁਣ ਇਸ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਹੀ ਇਹ ਵਾਲੀ ਪੇਸਟ ਲਗਾ ਦਾਂਗੇ। ਫਿਰ ਇਹਨੂੰ ਡਸਟ ਕਰਾਂਗੇ। ਥੋੜੀ ਜਿਹੀ ਮਿਹਨਤ ਸਾਡੀ ਇੱਥੇ ਲੱਗਦੀ ਹੈ ਜੀ, ਬਸ ਆਪਣੀ ਬਹੁਤ ਵਧੀਆ ਮਟਰੀ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਤਰ੍ਹਾਂ ਇਹਨੂੰ ਇਸ ਸਾਈਡ ਤੋਂ ਵੀ ਫੋਲਡ ਕਰਾਂਗੇ, ਇਧਰੋਂ ਇਹਨੂੰ ਇਸ ਸਾਈਡ ਤੋਂ ਵੀ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਇਹਨੂੰ ਦਬਾ ਕੇ ਥੋੜਾ ਜਿਹਾ ਹੱਥ ਦੇ ਨਾਲ ਤੁਸੀਂ ਦਬਾ ਦੇਣਾ ਹੈ ਤੇ ਫਿਰ ਅਸੀਂ ਇਹਦੀ ਇੱਕ ਰੋਟੀ ਵੇਲ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਇਹਦੀ ਇੱਕ ਚੌਰਸ ਰੋਟੀ ਵੇਲ ਕੇ ਤਿਆਰ ਕਰ ਲਈ ਹੈ। ਹੁਣ ਫਿਰ ਤੋਂ ਅਸੀਂ ਇਹ ਵਾਲੀ ਪੇਸਟ ਜਿਹੜੀ ਬਣਾਈ ਹੈ ਜੀ, ਉਹ ਲਗਾ ਦਾਂਗੇ। ਹੁਣ ਅਸੀਂ ਇਸ ਤੇ ਫਿਰ ਇਸ ਤਰ੍ਹਾਂ ਹੀ ਥੋੜਾ ਜਿਹਾ ਮੈਦਾ ਡਸਟ ਕਰਾਂਗੇ। ਬਸ ਇਹਨੂੰ ਇਸ ਤਰ੍ਹਾਂ ਅਸੀਂ ਫਿਰ ਤੋਂ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਮਿਲਾ ਦਾਂਗੇ। ਥੋੜਾ ਜਿਹਾ ਅਸੀਂ ਫਿਰ ਤੋਂ ਇੱਥੇ ਪੇਸਟ ਲਗਾ ਦਾਂਗੇ ਇਹ ਵਾਲਾ। ਇੱਦਾਂ ਡਸਟ ਕਰਕੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ। ਹਲਕੇ ਹੱਥ ਨਾਲ ਦਬਾ ਕੇ ਹੁਣ ਅਸੀਂ ਇਹਨੂੰ ਵੇਲ ਲਵਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਵੇਲ ਕੇ ਤਿਆਰ ਕਰ ਲਿਆ ਜੀ। ਆਹ ਦੇਖੋ ਜੀ, ਆਪਾਂ ਥੋੜਾ ਜਿਹਾ ਇਹਨੂੰ ਮੋਟਾ ਹੀ ਵੇਲਿਆ ਤੇ ਹੁਣ ਅਸੀਂ ਇਹਨੂੰ ਕੱਟ ਲਵਾਂਗੇ। ਇਹ ਵਾਲੀ ਜਿਹੜੀ ਸਾਈਡ ਹੈ ਥੋੜੀ ਜਿਹੀ, ਇਹਨੂੰ ਆਪਾਂ ਇਸ ਤਰ੍ਹਾਂ ਅਲੱਗ ਕੱਟ ਲਵਾਂਗੇ। ਬਸ ਇੰਨੇ ਕੁ ਆਕਾਰ 'ਚ ਆਪਾਂ ਇਹਨੂੰ ਕੱਟ ਰਹੇ ਹਾਂ ਜੀ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਕੱਟ ਕੇ ਇੱਕ ਪਲੇਟ ਵਿੱਚ ਰੱਖਾਂਗੇ। ਇਸ ਤਰ੍ਹਾਂ ਅਸੀਂ ਆਟੇ ਦੀ ਮੇਥੀ ਮਟਰੀ ਬਣਾ ਕੇ ਤਿਆਰ ਕਰ ਲਈ ਹੈ ਜੀ। ਹੁਣ ਅਸੀਂ ਇਹਨੂੰ ਕਰਾਂਗੇ ਫਰਾਈ ਤੇ ਨਾਲ ਨਾਲ ਆਪਾਂ ਬਾਕੀ ਬਚੇ ਹੋਏ ਆਟੇ ਦੀ ਵੀ ਸਾਰੀ ਮਟਰੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇੱਧਰ ਆਪਾਂ ਕੜਾਹੀ ਵਿੱਚ ਮੀਡੀਅਮ ਫਲੇਮ ਤੇ ਤੇਲ ਨੂੰ ਪਹਿਲੇ ਤੋਂ ਹੀ ਗਰਮ ਰੱਖਿਆ ਹੈ ਜੀ ਤੇ ਹੁਣ ਅਸੀਂ ਇਹਦੇ ਤੇ ਇਹ ਵਾਲੀਆਂ ਮਟਰੀ ਪਾ ਦਾਂਗੇ। ਜਿੰਨੀ ਕੁ ਕੜਾਹੀ ਵਿੱਚ ਆ ਰਹੀ ਹਨ, ਉਸ ਹਿਸਾਬ ਨਾਲ ਅਸੀਂ ਆਰਾਮ ਨਾਲ ਪਾਵਾਂਗੇ। ਬਿਲਕੁਲ ਮੀਡੀਅਮ ਫਲੇਮ ਤੇ ਇਹਨਾਂ ਨੂੰ ਆਪਾਂ ਸੇਕ ਕੇ ਤਿਆਰ ਕਰਾਂਗੇ। ਹਾਈ ਫਲੇਮ ਆਪਾਂ ਬਿਲਕੁਲ ਨਹੀਂ ਕਰਾਂਗੇ ਤਾਂ ਕਿ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਣ।
ਜਦੋਂ ਮਟਰੀਆਂ ਥੋੜ੍ਹੀਆਂ ਫਰਾਈ ਹੋ ਗਈਆਂ, ਆਪਣੇ ਆਪ ਹੀ ਇਹਨਾਂ ਨੇ ਉੱਪਰ ਆ ਜਾਣਾ ਹੈ। ਆਹ ਦੇਖੋ ਜੀ, ਜਿਸ ਟਾਈਮ ਤੇ ਅਸੀਂ ਮਟਰੀ ਤੇਲ 'ਚ ਪਾਈ ਸੀ ਤੇ ਬਿਲਕੁਲ ਨੀਚੇ ਸੀ, ਜਿੱਦਾਂ ਇਹ ਫਰਾਈ ਹੋ ਗਈਆਂ, ਆਪਣੇ ਆਪ ਉੱਪਰ ਆ ਗਈਆਂ ਨੇ। ਦੇਖੋ ਇਹਦੀਆਂ ਲੇਅਰ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਖੁੱਲ੍ਹ ਕੇ ਆਈਆਂ ਨੇ। ਬਸ ਇਸ ਤਰ੍ਹਾਂ ਹੀ ਅਸੀਂ ਇਹਨੂੰ ਥੋੜ੍ਹੀ ਦੇਰ ਵਾਸਤੇ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਤਾਂ ਕਿ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਣ, ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਜੀ। ਲਓ ਜੀ, ਮਟਰੀ ਆਪਣੀ ਬਿਲਕੁਲ ਫਰਾਈ ਹੋ ਗਈ ਹੈ। ਲੇਅਰ ਦੇਖੋ ਤੁਸੀਂ ਇਹਦੀਆਂ ਕਿੰਨੀਆਂ ਖੁੱਲ੍ਹ ਕੇ ਬਾਹਰ ਆਈਆਂ ਨੇ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢਾਂਗੇ। ਬਸ ਅਸੀਂ ਇਹਨੂੰ ਇੰਨਾ ਕੁ ਫਰਾਈ ਕਰਾਂਗੇ, 5-6 ਮਿੰਟ ਲੱਗਦੇ ਨੇ ਜੀ ਇਹਨੂੰ ਫਰਾਈ ਕਰਨ ਲੱਗਿਆਂ, ਬਸ ਇਸ ਤਰ੍ਹਾਂ ਹੀ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਬਹੁਤ ਜ਼ਿਆਦਾ ਕ੍ਰਿਸਪੀ ਬਣੀ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ। ਦੂਜਾ ਬੈਚ ਵੀ ਆਪਣਾ ਫਰਾਈ ਹੋ ਗਿਆ ਜੀ, ਹੁਣ ਅਸੀਂ ਇਹਨੂੰ ਵੀ ਬਾਹਰ ਕੱਢਾਂਗੇ। ਸਾਰੀ ਮਟਰੀ ਬਣ ਕੇ ਆਪਣੀ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢਾਂਗੇ। ਆਪਣੀ ਆਟੇ ਦੀ ਮੇਥੀ ਮਟਰੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਦਿਖਣ ਨੂੰ ਜਿੰਨੀ ਸੋਹਣੀ ਲੱਗ ਰਹੀ ਹੈ ਜੀ, ਖਾਣ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ। ਤੁਸੀਂ ਇਹਨੂੰ ਇੱਕ ਵਾਰੀ ਬਣਾਓ ਤੇ ਪੂਰਾ ਮਹੀਨਾ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਇਹਨੂੰ ਠੰਡਾ ਕਰਕੇ ਤੁਸੀਂ ਇੱਕ ਏਅਰ ਟਾਈਟ ਕੰਟੇਨਰ ਵਿੱਚ ਬੰਦ ਕਰਕੇ ਰੱਖੋ, ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਆਪਣੀ ਲੋੜ ਦੇ ਅਨੁਸਾਰ ਇਹਨੂੰ ਖਾ ਸਕਦੇ ਹੋ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਤੇ ਮੈਦੇ ਦੀ ਮਟਰੀ ਖਾਣ ਨਾਲੋਂ ਵਧੀਆ ਹੈ ਕਿ ਅਸੀਂ ਇਹਨੂੰ ਆਟੇ ਦੀ ਮਟਰੀ ਨੂੰ ਬਣਾ ਕੇ ਖਾਈਏ, ਜਿਹੜੀ ਕਿ ਥੋੜ੍ਹੀ ਜਿਹੀ ਆਟੇ ਵਾਸਤੇ ਵਧੀਆ ਵੀ ਹੈ ਜੀ। ਤੁਹਾਨੂੰ ਮੈਂ ਦਿਖਾਉਣੀ ਆ ਜੀ, ਦੇਖੋ ਇਹਦੀਆਂ ਲੇਅਰਸ ਕਿੰਨੀਆਂ ਸੋਹਣੀਆਂ ਨੇ ਤੇ ਬਹੁਤ ਹੀ ਜ਼ਿਆਦਾ ਖਸਤਾ ਆਪਣੀ ਮਟਰੀ ਬਣ ਕੇ ਤਿਆਰ ਹੋਈ ਹੈ। ਆਹ ਦੇਖੋ ਜੀ। ਤੇ ਤੁਸੀਂ ਇਸ ਆਟੇ ਦੀ ਮੇਥੀ ਮਟਰੀ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ, ਵੀਡੀਓ ਨੂੰ ਦੇਖ ਰਹੇ ਹੋ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।